ਮੈਂ ਕਾਫੀ ਲੰਬੇ ਸਮੇਂ ਦੇ ਤੋਂ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਸੀ। ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਖਿਲਾਫ ਲਗਾਤਾਰ ਡਟ ਕੇ ਵਿਰੋਧ ਕੀਤਾ ਔਰ ਲਗਾਤਾਰ ਜਿਹੜੇ ਦੇਸ਼ ਵਿਰੋਧੀ ਅਨਸਰ ਸੀ, ਉਹਨਾਂ ਦਾ ਵਿਰੋਧ ਕੀਤਾ ਔਰ ਦੇਸ਼ ਸੇਵਾ ਦੀ ਗੱਲ ਕੀਤੀ। ਹਮੇਸ਼ਾ ਬੜੀ ਹੀ ਇਮਾਨਦਾਰੀ, ਤਨਦੇਹੀ ਨਾਲ ਮੈਂ ਜਿੰਨਾ ਸਮਾਂ ਵੀ ਦਿੱਤਾ, ਆਪਣਾ ਪੂਰੀ ਇਮਾਨਦਾਰੀ ਨਾਲ ਦਿੱਤਾ, ਪਰੰਤੂ ਕੁਝ ਮਨ ਟੁੱਟ ਗਿਆ ਕੁਝ ਗੱਲਾਂ ਤੋਂ। ਪਿਛਲੇ ਸਮੇਂ ਦੇ ਵਿੱਚ ਮੇਰੇ ਤੇ ਇੱਕ ਹਮਲਾ ਹੋ ਗਿਆ ਸੀਗਾ, ਜਿਸ ਨੂੰ ਲੈ ਕੇ ਪਾਰਟੀ ਦੇ ਕਿਸੇ ਵੀ ਕਾਰਜਕਰਤਾ ਜਾਂ ਕਿਸੇ ਵੀ ਨੇਤਾ ਨੇ ਮੇਰੀ ਕੋਈ ਸਾਰ ਨਹੀਂ ਲਈ। ਔਰ ਸਭ ਤੋਂ ਵੱਡੀ ਜਿਹੜੀ ਦੁਖਦ ਗੱਲ ਹੈ, ਜਿਹੜੀ ਸਿਰਫ ਰਾਜਨੀਤੀ ਹੈ, ਉਹ ਸਿਰਫ ਸੁਰੱਖਿਆ ਦੀ ਰਾਜਨੀਤੀ ਰਹਿ ਗਈ ਹੈ ਔਰ ਕਿਸੇ ਭਾਵਨਾ ਦੀ ਕੋਈ ਰਾਜਨੀਤੀ ਨਹੀਂ ਹੈਗੀ ਇਸ ਟਾਈਮ।
ਤੁਸੀਂ ਲੰਮੇ ਟਾਈਮ ਤੋਂ ਜੁੜੇ ਸੀਗੇ, ਫਿਰ ਜਿਹੜਾ ਅਚਾਨਕ ਤੁਸੀਂ ਇਸ ਤਰ੍ਹਾਂ ਇਹ ਐਡਾ ਵੱਡਾ ਕਦਮ ਚੱਕਿਆ ਜਿਹੜਾ?
ਸਵਾ ਸਾਲ ਦੇ ਦੌਰਾਨ ਲਗਾਤਾਰ ਮੈਨੂੰ ਜਿਹੜੀ ਕਾਲਸ ਆਈਆਂ, ਸਿਰਫ ਮੀਟਿੰਗਾਂ ਵਾਸਤੇ ਕਾਲਸ ਆਈਆਂ, ਪਰੰਤੂ ਕਿਸੇ ਨੇ ਇਹ ਨਹੀਂ ਕਿਹਾ ਵੀ ਤੇਰੇ ਤੇ ਹਮਲਾ ਹੋਇਆ ਸੀ ਤਾਂ ਅਸੀਂ ਤੇਰੀ ਸਾਰ ਵੀ ਲਈ ਹੈ। ਲਗਾਤਾਰ ਇਹ ਗੱਲਾਂ ਨੂੰ ਦੇਖਦੇ ਹੋਏ ਮੈਂ ਚੁੱਪੀ ਸਾਧ ਲਈ, ਠੀਕ ਹੈ, ਜਿਹਨੂੰ ਲੈ ਕੇ ਜਿਹੜੇ ਵੱਡੇ ਨੇਤਾ ਹੁੰਦੇ ਨੇ, ਉੱਪਰ ਬੈਠੇ ਲੀਡਰਸ਼ਿਪ ਹੈਗੀ, ਉਹਨਾਂ ਦੇ ਕਹਿਣ ਦੇ ਉੱਤੇ ਸੁਰੱਖਿਆ ਮਿਲ ਜਾਣੀ, ਸੁਰੱਖਿਆ ਵਾਪਸ ਹੋ ਜਾਣੀ, ਯਾਨੀ ਕਿ ਕਿਸੇ ਦੇ ਵਰਕ ਦਾ ਕੋਈ ਮੁੱਲ ਨਾ ਪੈਣਾ। ਇਹ ਮੈਨੂੰ ਅੱਜ ਸਮਝ ਆ ਚੁੱਕਿਆ ਹੈਗਾ ਕਿ ਵਰਕ ਦਾ ਕੋਈ ਮੁੱਲ ਨਹੀਂ ਹੈਗਾ, ਠੀਕ ਹੈ। ਜਿਹਨੂੰ ਥ੍ਰੈਟ ਹੈ, ਉਹਨੂੰ ਸਿਕਿਉਰਿਟੀ ਨਹੀਂ ਮਿਲਦੀ, ਜਿਹਨੂੰ ਕਿਸੇ ਨੂੰ ਨਹੀਂ ਹੈਗਾ, ਉਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ।
ਤੁਹਾਡੇ ਕੋਲ ਵੀ ਸਿਕਿਉਰਿਟੀ ਸੀਗੀ ਤੇ ਫਿਰ ਅਚਾਨਕ ਤੁਹਾਡੀ ਵੀ ਸਿਕਿਉਰਿਟੀ ਵਾਪਸ?
ਮੇਰੇ ਕੋਲ ਸਿਕਿਉਰਿਟੀ ਸੀਗੀ। ਮੈਨੂੰ ਪਤਾ ਰਾਜਨੀਤੀ ਕਿਸ ਤਰ੍ਹਾਂ ਰੰਗ ਦਿਖਾਉਂਦੀ ਹੈਗੀ ਆਪਣਾ, ਕਿ ਇਸ ਤੋਂ ਵਾਪਸ ਲੈ ਲਓ, ਇਸ ਤੋਂ ਰਹਿਣ ਦਿਓ, ਇਸ ਨੂੰ ਦੇ ਦਿਓ। ਇਹ ਸਾਰਾ ਰੰਗ ਦੇਖ ਚੁੱਕਿਆ ਮੈਂ ਲਗਾਤਾਰ।
ਕਦੇ ਤੁਸੀਂ ਉੱਚ ਅਧਿਕਾਰੀਆਂ ਦੇ ਨਹੀਂ ਧਿਆਨ ਚ ਲਿਆਂਦਾ ਵੀ ਮੈਨੂੰ ਐ ਖਤਰਾ ਹੈ?
ਮੈਂ ਉੱਚ ਅਧਿਕਾਰੀਆਂ, ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਸੀਗਾ ਕਿ ਲਗਾਤਾਰ ਐਸਐਸਪੀ ਸਾਹਿਬ ਨੂੰ ਵੀ ਪਤਾ ਹੀ ਹੈਗਾ, ਲਗਾਤਾਰ ਮੈਨੇ ਮੋਰਚੇ ਖੋਲੇ ਨੇਗੇ ਜਾਂ ਲਗਾਤਾਰ ਮੇਰੇ ਘਰ ਦੇ ਨਜ਼ਦੀਕੀ ਨਕਸ਼ੇ ਬਣਾਏ ਗਏ ਨੇ ਲਗਾਤਾਰ 5-6 ਵਾਰ। ਕਿਹੜਾ ਉਹੋ ਜਿਹਾ ਥ੍ਰੈਟ ਸੀਗਾ ਜਿਹੜਾ ਮੇਰਾ ਲਗਾਤਾਰ ਇੰਨੀ ਸੁਰੱਖਿਆ ਦਾ ਧਿਆਨ ਰੱਖਿਆ ਜਾ ਰਿਹਾ ਸੀ? ਪੀਸੀਆਰ ਦਾ ਪੁਆਇੰਟ ਬਣਾਇਆ ਗਿਆ, ਤਿੰਨ ਸੁਰੱਖਿਆ ਕਰਮਚਾਰੀ ਦਿੱਤੇ ਗਏ ਪਰਸਨਲੀ, ਠੀਕ ਹੈ। ਉਹ ਕਿਸ ਤਰ੍ਹਾਂ ਦਾ ਥ੍ਰੈਟ ਸੀ ਜਿਹੜਾ ਇੱਕਦਮ ਥ੍ਰੈਟ ਆਇਆ ਤੇ ਇੱਕਦਮ ਥ੍ਰੈਟ ਚਲਾ ਗਿਆ? ਜਿੰਨੀਆਂ ਵੀ ਅੱਜ ਤੱਕ ਮੈਨੂੰ ਕਾਲਸ ਆਈਆਂ ਬਾਹਰੋਂ ਧਮਕੀਆਂ ਭਰੀਆਂ, ਉਹਨਾਂ ਦੇ ਉਹ ਕੋਈ ਇਸ ਤਰ੍ਹਾਂ ਨਹੀਂ ਆਈਆਂ। ਜਦੋਂ WhatsApp ਤੇ ਕਾਲ ਆਉਂਦੀਆਂ ਸੀ ਤਾਂ ਮੈਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਸੀ। ਪੁਲਿਸ ਜਦੋਂ ਮੇਰੇ ਬਿਆਨ ਲਿਖਣ ਆਉਂਦੀ ਸੀ ਤਾਂ ਉਹਨਾਂ ਦੇ ਬੈਠੇ ਤੋਂ ਵੀ ਕਾਲਾਂ ਆਉਂਦੀਆਂ ਸੀਗੀਆਂ, ਉਹਨਾਂ ਦੇ ਬੈਠੇ ਤੋਂ ਵੀ ਕਾਲਾਂ ਆਉਂਦੀਆਂ ਸੀ, ਪਰੰਤੂ ਉਹਨਾਂ ਚੋਂ ਅੱਜ ਤੱਕ ਕੋਈ ਟਰੇਸ ਨਹੀਂ ਕੀਤਾ ਗਿਆ। ਟਰੇਸ ਨਹੀਂ ਵੀ ਕੀਤਾ ਗਿਆ। ਹੁਣ ਲਗਾਤਾਰ ਮਤਲਬ ਜਿਹੜਾ ਸਿਕਿਉਰਿਟੀ ਨੂੰ ਘਟਾਇਆ ਜਾ ਰਿਹਾ ਸੀ, ਪਹਿਲਾਂ ਦੋ ਕਰ ਦਿੱਤੇ ਗਏ, ਪਹਿਲਾਂ ਪੀਸੀਆਰ ਪੁਆਇੰਟ ਹਟਾ ਦਿੱਤਾ ਗਿਆ, ਫਿਰ ਇੱਕ ਕਰਮਚਾਰੀ ਵਾਪਸ ਬੁਲਾ ਲਿਆ, ਫਿਰ ਦੂਜਾ ਬੁਲਾ ਲਿਆ, ਫਿਰ ਜਿਹੜਾ ਇੱਕ ਸੀਗਾ ਉਹ ਵੀ ਵਾਪਸ ਬੁਲਾ ਲਿਆ ਗਿਆ। ਜਦੋਂ ਮੈਂ ਅਫਸਰਾਂ ਦੇ ਧਿਆਨ ਚ ਕਰਾਇਆ ਕਿ ਮੈਨੂੰ ਥ੍ਰੈਟ ਹੈਗਾ, ਤਾਂ ਉਹਨਾਂ ਨੇ ਦੱਸਿਆ ਕਿ ਮਾਨਯੋਗ ਏਡੀਜੀਪੀ ਸਾਹਿਬ ਦੇ ਹੁਕਮਾਂ ਰਾਹੀਂ ਤੁਹਾਨੂੰ ਸੁਰੱਖਿਆ ਮਿਲੀ ਸੀ ਤੇ ਉਹਨਾਂ ਨੇ ਹੀ ਆਰਡਰ ਕੈਂਸਲ ਕਰਤੇ ਤੇ ਤੁਸੀਂ ਉਹਨਾਂ ਨੂੰ ਹੀ ਅਪਰੋਚ ਕਰੋ।
ਹੁਣ ਅੱਗੇ ਕੀ ਫਿਰ ਰਣਨੀਤੀ ਕੀ ਬਣਾਈ ਹੈ ਤੁਸੀਂ?
ਅੱਗੇ ਜਿਹੜੀ ਮੈਂ ਸਮਾਜ ਦੇ ਲੋਕਾਂ ਦੀ ਭਲਾਈ ਦੀ ਗੱਲ ਕਰ ਰਿਹਾ ਸੀ ਜਾਂ ਸਮਾਜ ਦੀ ਸੇਵਾ ਕਰ ਰਿਹਾ ਸੀ, ਹਿੰਦੂਤਵ ਲਈ ਕੰਮ ਕਰ ਰਿਹਾ ਸੀ, ਉਹ ਮੈਂ ਬਿਲਕੁਲ ਜਾਰੀ ਰੱਖੂੰਗਾ, ਉਹ ਬਿਲਕੁਲ ਨਹੀਂ ਪਿੱਛੇ ਹਟੂੰਗਾ ਔਰ ਇਮਾਨਦਾਰੀ ਨਾਲ ਜਿੰਨਾ ਪਲ ਮੇਰੇ ਤੋਂ ਕੰਮ ਹੋਊਗਾ, ਉਹ ਇਮਾਨਦਾਰੀ ਨਾਲ ਤਨਦੇਹੀ ਨਾਲ ਕਰੂੰਗਾ। ਔਰ ਜਿੰਨੇ ਵੀ ਸ਼ਹਿਰ ਦੇ ਲੋਕ, ਸ਼ਹਿਰ ਦਾ ਜਿਹੜੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਸੀ, ਜਿਨ੍ਹਾਂ ਨੇ ਮੈਨੂੰ ਉਸ ਦੌਰਾਨ ਹੌਸਲਾ ਅਫਜ਼ਾਈ ਕੀਤੀ, ਮੇਰੇ ਨਾਲ ਡਟ ਕੇ ਖੜੇ ਰਹੇ ਹੈ ਔਰ ਮੇਰਾ ਸਾਥ ਦਿੱਤਾ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਹੌਸਲਾ ਨਹੀਂ ਡਿੱਗਣ ਦਿੱਤਾ। ਔਰ ਅੱਜ ਵੀ ਮੇਰਾ ਪੂਰਾ ਹੌਸਲਾ ਹੈਗਾ ਇਸ ਗੱਲ ਲਈ ਕਿ ਮੈਂ ਸਮਾਜ ਲਈ ਤਨਦੇਹੀ ਨਾਲ ਕੰਮ ਕਰੂੰਗਾ ਔਰ ਸਮਾਜ ਲਈ ਹੀ ਕੰਮ ਕਰਦਾ ਰਹੂੰਗਾ। ਔਰ ਦੂਜੀ ਗੱਲ ਰਹਿ ਗਈ, ਜੇਕਰ ਅੱਜ ਦੀ ਘੜੀ ਜੇਕਰ ਪ੍ਰਸ਼ਾਸਨ ਨੂੰ ਲੱਗਦਾ ਕਿ ਮੈਨੂੰ ਖਤਰਾ ਨਹੀਂ ਹੈਗਾ, ਜੇਕਰ ਮੈਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ ਤਾਂ ਉਸ ਦੇ ਲਈ ਪੂਰਨ ਤੌਰ ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਔਰ ਜਿਹੜੇ ਮਾਨਯੋਗ ADGP ਸਾਹਿਬ ਨੇ ਸੁਰੱਖਿਆ ਦੇ ਆਰਡਰ ਕੈਂਸਲ ਕੀਤੇ ਆ, ਉਹ ਵੀ ਪੂਰਨ ਤੌਰ ਤੇ ਇਸ ਲਈ ਜ਼ਿੰਮੇਵਾਰ ਹੋਣਗੇ ਔਰ ਚੁਣਾਵ ਆਯੋਗ ਦੀ ਵੀ ਪੂਰੀ ਜ਼ਿੰਮੇਵਾਰੀ ਹੋਵੇਗੀ।